ਘਰ ਦੇ ਵਿੱਚ ਇੱਕ ਮੱਖੀ ਨਹੀਂ ਰਹਿਣੀ, ਨਾ ਹੀ ਪਸ਼ੂਆਂ ਤੇ ਮੱਖੀ ਬੈਠਣੀ, ਮੱਖੀਆਂ ਨੂੰ ਖਤਮ ਕਰ ਦੂਗਾ। ਇਹ ਕਮਾਲ ਦਾ ਤਰੀਕਾ ਹੈ, ਪਹਿਲਾਂ ਤੁਸੀਂ ਕਦੇ ਨਹੀਂ ਵਰਤਿਆ ਹੋਣਾ, ਅੱਜ ਤੁਸੀਂ ਵਰਤ ਕੇ ਦੇਖੋ। ਇੱਕ ਵਾਰੀ ਵਰਤੋਗੇ ਤਾਂ ਤੁਹਾਡੇ ਘਰ ਦੇ ਵਿੱਚੋਂ ਮੱਖੀਆਂ ਨੂੰ ਬਿਲਕੁਲ ਖਤਮ ਹੀ ਕਰ ਦੂਗਾ। ਘਰ ਦੇ ਵਿੱਚ ਵਰਤੋ ਚਾਹੇ ਇਹਨੂੰ, ਚਾਹੇ ਪਸ਼ੂਆਂ ਤੇ ਵਰਤ ਲਓ, ਮਤਲਬ ਜਿੱਥੇ ਵੀ ਤੁਸੀਂ ਇਹਨੂੰ ਵਰਤੋਗੇ ਉੱਥੇ ਮੱਖੀ ਨਹੀਂ ਆਉਣੀ। ਕਿਤੇ ਮਰਜ਼ੀ ਵਰਤ ਲਓ, ਤੁਹਾਡੇ ਕੋਈ ਮਤਲਬ ਕਿ ਦੁਕਾਨ ਵਗੈਰਾ ਦੇ ਵਿੱਚ ਮੱਖੀ ਬਹਿੰਦੀ ਹੈ, ਘਰ ਦੇ ਵਿੱਚ ਮੱਖੀ ਹੈ, ਪਸ਼ੂਆਂ ਤੇ ਮੱਖੀ ਹੈ, ਕੁੱਤਿਆਂ ਕੋਲੇ ਮੱਖੀ ਹੈ, ਤੁਸੀਂ ਹਰ ਜਗ੍ਹਾ 'ਤੇ ਇਹਨੂੰ ਵਰਤ ਸਕਦੇ ਹੋ। ਕੋਈ ਜ਼ਹਿਰ ਨਹੀਂ ਹੈਗਾ, ਇਹ ਆਮ ਚੀਜ਼ ਹੈ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਲੈਣੀਆਂ ਪੈਣਗੀਆਂ ਆਪਾਂ ਨੂੰ, ਅਤੇ ਉਹ ਚੀਜ਼ਾਂ ਮਤਲਬ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਹਾਂਗੇ ਵੀ ਕੀ ਕੀ ਚੀਜ਼ਾਂ ਲੈਣੀਆਂ ਨੇ। ਅਤੇ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜਾ ਨੇ ਪਸ਼ੂਆਂ 'ਤੇ ਵਰਤਣੀ ਹੈ ਇਹ, ਉਹ ਪਸ਼ੂਆਂ 'ਤੇ ਮਤਲਬ ਕਿ ਐਵੇਂ ਰੋਜ਼ ਵਰਤਣੀ ਪਿਆ ਕਰੂਗੀ। ਜੇਕਰ ਤੁਸੀਂ ਮਤਲਬ ਕਿ ਘਰ ਦੇ ਵਿੱਚ ਵਰਤਣੀ ਜਿਵੇਂ ਕਿਸੇ ਇੱਕ ਜਗ੍ਹਾ 'ਤੇ, ਉੱਥੇ ਚਾਹੇ ਤੁਸੀਂ 2 ਦਿਨ ਜਾਂ ਇੱਕ ਦਿਨ ਛੱਡ ਕੇ ਵਰਤ ਸਕਦੇ ਹੋ, ਪਰ ਪਸ਼ੂਆਂ 'ਤੇ ਜੇਕਰ ਤੁਸੀਂ ਪਸ਼ੂ ਨੂੰ ਰੋਜ਼ ਨਵ੍ਹਾਉਂਦੇ ਹੋ ਤਾਂ ਰੋਜ਼ ਵਰਤਣੀ ਪਊਗੀ। ਜੇਕਰ ਪਸ਼ੂਆਂ ਨੂੰ ਤੁਸੀਂ ਮਤਲਬ ਇੱਕ ਦਿਨ ਛੱਡ ਕੇ ਨਵ੍ਹਾਉਂਦੇ ਹੋ ਤਾਂ ਕੋਈ ਗੱਲ ਨਹੀਂ, ਤੁਸੀਂ ਮਤਲਬ ਇੱਕ ਦਿਨ ਛੱਡ ਕੇ ਵੀ ਇਹਨੂੰ ਵਰਤ ਸਕਦੇ ਹੋ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਫਰਨੈਲ ਦੀਆਂ ਗੋਲੀਆਂ ਕੁੱਟਣੀਆਂ ਪੈਣਗੀਆਂ, ਦੋ ਤੋਂ ਤਿੰਨ ਲੈ ਕੇ ਗੋਲੀਆਂ, ਚਾਰ ਕੁੱਟ ਲਓ ਚਾਹੇ, ਕੋਈ ਗੱਲ ਨਹੀਂ, ਮਤਲਬ ਵੱਧ ਕੁੱਟ ਲਓ, ਕੋਈ ਦਿੱਕਤ ਨਹੀਂ ਇਹਦੇ ਵਿੱਚ। ਦੂਜੀ ਗੱਲ, ਇਹ ਦਵਾਈ ਸਾਰੀ ਥੋੜ੍ਹੇ ਰੁਪਈਆਂ ਦੇ ਵਿੱਚ ਹੀ ਤਿਆਰ ਹੋ ਜਾਊਗੀ। ਕੋਈ ਆਪਾਂ ਨੂੰ ਜ਼ਹਿਰ ਛਿੜਕਣ ਦੀ ਲੋੜ ਨਹੀਂ। ਕਈ ਆਪਾਂ ਬਾਹਲੇ ਭੈੜੇ ਮਤਲਬ ਜ਼ਹਿਰ ਛਿੜਕਦੇ ਹਾਂ ਬਹੁਤ ਵਾਰ, ਤਾਂ ਨਾ ਵਿੱਚ ਵੀਰਾਂ ਨੇ ਅਜਿਹੇ ਜ਼ਹਿਰ ਵੀ ਛਿੜਕੇ ਨੇ ਵੀ ਆਪਦੇ ਸਾਰੇ ਪਸ਼ੂਆਂ ਦਾ ਨੁਕਸਾਨ ਕਰਵਾ ਲਿਆ ਸੀਗਾ। ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ। ਹੁਣ ਜਿਹੜੀ ਇੱਕ ਆਹ ਆਪਾਂ ਦਵਾਈ ਪਾਈ ਹੈ, ਇਹ ਤੁਹਾਨੂੰ ਮੈਡੀਕਲ ਤੋਂ ਮਿਲ ਜੂ, ਪਸ਼ੂਆਂ ਵਾਲੇ ਤੋਂ। ਲਾਲ ਦਵਾਈ ਕਹਿ ਕੇ ਲਿਆਇਓ ਇਹਨੂੰ। ਇਹ ਕਮਾਲ ਦੀ ਚੀਜ਼ ਹੈ, ਮਤਲਬ ਕਿ ਮੱਖੀਆਂ ਇੱਥੇ ਜ਼ਖਮ ਵਗੈਰਾ ਵੀ ਕਰਦੀਆਂ ਨੇ, ਉੱਥੇ ਵੀ ਇਹ ਕੰਮ ਕਰੂਗਾ, ਮੱਖੀਆਂ ਨੂੰ ਬਾਕੀ ਖਤਮ ਕਰਨ 'ਚ ਵੀ ਮਦਦ ਕਰੂਗਾ। ਇਹ ਲਾਲ ਦਵਾਈ ਨਾਂ ਦੀ ਤੁਸੀਂ ਕਹਿ ਕੇ ਬਸ ਕਹਿ ਦਿਓ ਪਸ਼ੂਆਂ ਵਾਸਤੇ ਜਿਹੜੀ ਜ਼ਖਮ ਵਾਲੀ ਲਾਲ ਦਵਾਈ ਹੁੰਦੀ ਆ ਉਹ ਦੇ ਦਿਓ, ਤੁਹਾਨੂੰ ਇਹ ਮਿਲ ਜੂਗੀ, ਸਸਤੀ ਹੁੰਦੀ ਹੈ ਬਿਲਕੁਲ ਇਹ। ਇਹਦੀ ਆਪਾਂ ਚੁੰਡੀ ਕੁ ਪਾਉਣੀ ਹੈ, ਅਤੇ ਜਿਹੜੀ ਆਪਾਂ ਫਰਨੈਲ ਕੁੱਟ ਲਈ ਸੀ ਉਹ ਫਰਨੈਲ ਵੀ ਇਹਦੇ ਵਿੱਚ ਮਿਕਸ ਕਰ ਲਓ ਚੰਗੀ ਤਰ੍ਹਾਂ। ਇਹਨੂੰ ਬੋਤਲ ਦੇ ਵਿੱਚ ਪਾ ਕੇ ਮਿਕਸ ਕਰ ਲਓ। ਇਹ ਤਰੀਕੇ ਨਾਲ ਤਾਂ ਮੰਨ ਲਓ ਇਹ ਖੁਰਨੀ ਨਹੀਂ, ਬੋਤਲ ਦੇ ਵਿੱਚ ਪਾ ਕੇ ਢੱਕਣ ਲਾ ਕੇ ਜੱਚ ਕੇ ਮਿਕਸ ਕਰ ਲਓ, ਇਹ ਸਾਰਾ ਖੁਰ ਜੂਗਾ, ਜਿਹੜੀ ਫਰਨੈਲ ਹੋਊਗੀ ਸਾਰੀ ਖੁਰ ਜੂਗੀ। ਅਤੇ ਉਹ ਤੋਂ ਬਾਅਦ ਇਹਨੂੰ ਛਾਣ ਕੇ ਵਾਪਸ ਗਲਾਸ ਦੇ ਵਿੱਚ ਕੱਢ ਲਿਓ। ਛਾਣਨ ਦਾ ਤਰੀਕਾ ਆਹ ਦੇਖ ਲਿਓ ਵੀ ਇਸ ਤਰੀਕੇ ਨਾਲ ਛਾਣ ਲਿਓ, ਆਪਾਂ ਨੂੰ ਮਤਲਬ ਛਾਨਣੀ ਵਰਤਣ ਦੀ ਲੋੜ ਨਹੀਂ। ਮੂਹਰੇ ਕੱਪੜਾ ਲਾ ਕੇ ਬਸ ਪਿੱਛੇ ਨੂੰ ਬੋਤਲ ਨੂੰ ਪ੍ਰੈਸ਼ਰ ਨਾਲ ਦੱਬ ਦਿਓ, ਸਾਰੀ ਛਣ ਕੇ ਬਾਹਰ ਆ ਜਾਊਗੀ। ਇਹ ਵੀ ਇੱਕ ਤਰੀਕਾ ਸਿੱਖ ਲਓ, ਵਧੀਆ ਤਰੀਕਾ ਇਹ। ਅਤੇ ਬਾਕੀ ਜਿਹੜੀ ਦਵਾਈ ਸਾਰੀ ਆ ਗਈ, ਉਹਨੂੰ ਆਪਾਂ ਬੋਤਲ ਦੇ ਵਿੱਚ ਪਾਉਣਾ। ਹੁਣ ਬੋਤਲ ਇੱਕ ਅਜਿਹੀ ਮਤਲਬ ਹੋਵੇ ਉਹਦੇ ਉੱਪਰ ਪ੍ਰੈਸ਼ਰ ਲੱਗਿਆ ਹੋਵੇ, ਜਿਵੇਂ ਆਪਣੇ ਪਾਣੀ ਛਿੜਕਣ ਵਾਸਤੇ ਜਾਂ ਹੋਰ ਵੀ ਆਪਾਂ ਦਵਾਈਆਂ ਛਿੜਕਦੇ ਹਾਂ। ਅਤੇ ਹੁਣ ਇਹਨੂੰ ਡੀਜ਼ਲ ਦੇ ਵਿੱਚ ਮਿਕਸ ਕਰ ਦਿਓ, ਡੀਜ਼ਲ ਦੇ ਵਿੱਚ ਪਾ ਦਿਓ ਇਹਨੂੰ, ਡੀਜ਼ਲ ਦੇ ਵਿੱਚ ਮਿਕਸ ਕਰਕੇ ਬੋਤਲ ਦੇ ਵਿੱਚ ਪਾ ਲਓ। ਹੁਣ ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਜਿਹੜੀ ਲਾਲ ਦਵਾਈ ਹੈ ਡੀਜ਼ਲ ਦੇ ਵਿੱਚ ਜ਼ਿਆਦਾ ਟਾਈਮ ਮਿਕਸ ਨਹੀਂ ਰਹਿੰਦੀ, ਇੱਕ ਅੱਧੀ ਮਿੰਟ ਤੱਕ ਰਹਿੰਦੀ ਹੁੰਦੀ ਹੈ। ਜਦੋਂ ਵੀ ਤੁਸੀਂ ਛਿੜਕਣੀ ਹੈ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਫੇਰ ਛਿੜਕਿਓ। ਇਸ ਤਰੀਕੇ ਨਾਲ ਜਦੋਂ ਹਿਲਾਉਂਗੇ ਸਾਰੀ ਮਿਕਸ ਹੋ ਜਾਂਦੀ ਹੈ ਇੱਕ ਦੂਜੇ 'ਚ, ਫੇਰ ਛਿੜਕਿਓ। ਅਤੇ ਹੁਣ ਮਤਲਬ ਕਿ ਕਈ ਇਕੱਲਾ ਡੀਜ਼ਲ ਛਿੜਕਦਾ ਨੇ, ਉਹ ਕੰਮ ਨਹੀਂ ਕਰਦਾ। ਹੁਣ ਆਪਾਂ ਪਹਿਲਾਂ ਛਿੜਕਿਆ ਸੀਗਾ, ਮੱਖੀਆਂ ਮਤਲਬ ਹੁਣ ਪਸ਼ੂ 'ਤੇ ਬਹਿੰਦੀ ਨਹੀਂ, ਸਾਰੀਆਂ ਉੱਡਣ ਲੱਗ ਗਈਆਂ ਹਵਾ 'ਚ। ਥੋੜ੍ਹੇ ਟਾਈਮ ਨੂੰ ਇੱਥੇ ਖਤਮ ਹੀ ਹੋ ਜਾਣੀਆਂ, ਭੱਜ ਹੀ ਜਾਣਗੀਆਂ, ਪਸ਼ੂ 'ਤੇ ਮੱਖੀ ਨਹੀਂ ਬੈਠੂਗੀ। ਅਤੇ ਆਲੇ ਦੁਆਲੇ ਜਿਹੜੀ ਕੰਧਾਂ ਹੁੰਦੀਆਂ ਜਿਵੇਂ ਖੱਲ ਖੂੰਜੇ ਹੁੰਦੇ ਨੇ, ਉੱਥੇ ਵੀ ਇਹਨੂੰ ਛਿੜਕ ਦਿਓ ਤਾਂ ਜੋ ਮੱਖੀ ਦੁਬਾਰੇ ਵੀ ਨਾ ਆਵੇ ਮੁੜ ਕੇ, ਕਿਸੇ ਖੱਲ ਖੂੰਜੇ 'ਚ ਵੀ ਲੁੱਕ ਕੇ ਨਾ ਬੈਠੇ। ਬਾਕੀ ਤਰੀਕਾ ਵਰਤ ਕੇ ਦੇਖੋ, ਕਮਾਲ ਦਾ ਤਰੀਕਾ, ਬਹੁਤ ਹੀ ਵਧੀਆ ਤਰੀਕਾ।